Saareyan nu ਪਿਆਰ ਭਰੀ Sat shri akaal ji। ਤਾਂ dosto ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਵਧੀਆ ਹੋਵੋਗੇ। ਤਾਂ ਜੀ ਅੱਜ ਦੀ ਸਾਡੀ ਕੋਈ ਮਾਰਕੀਟ ਵੀਡੀਓ ਨਹੀਂ ਹੈ, ਨਾ ਕੋਈ ਵਲੋਗ ਹੈ ਜੀ। ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹਾ ਕੰਮ ਦੱਸਾਂਗੀ ਜਿਸ ਨੂੰ ਤੁਸੀਂ ਘਰ ਵਿੱਚ ਕਰਕੇ ਹੀ ਕਾਫੀ ਮਤਲਬ ਆਪਣਾ ਦਸ ਤੋਂ ਪੰਦਰਾਂ ਹਜ਼ਾਰ ਆਰਾਮ ਨਾਲ ਕਮਾ ਸਕਦੇ ਹੋ। ਤਾਂ ਚਲੋ ਜੀ ਅਸੀਂ ਕਰਦੇ ਹਾਂ ਵੀਡੀਓ ਸਟਾਰਟ। ਤਾਂ ਦੇਖੋ ਜੀ ਦੋਸਤੋ, ਮਤਲਬ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ। ਤੁਸੀਂ ਪਹਿਲਾਂ ਦੋ ਤਿੰਨ ਮਹੀਨੇ ਉਸ ਕੰਮ ਨੂੰ ਸਿੱਖ ਲਓ, ਅਗਰ ਤੁਸੀਂ ਤੁਹਾਨੂੰ ਉਹ ਕੰਮ ਨਹੀਂ ਆਉਂਦਾ ਹੈ, ਹਨਾ। ਜਦੋਂ ਆ ਜਾਵੇਗਾ ਦੋ ਤਿੰਨ ਮਹੀਨੇ ਵਿੱਚ, ਤਾਂ ਇਹ ਵਾਲਾ ਕੰਮ ਜਿਹੜਾ ਮੈਂ ਤੁਹਾਨੂੰ ਅੱਜ ਦੱਸ ਰਹੀ ਹਾਂ, ਉਹ ਜੀ ਪੂਰਾ ਬਾਰਾਂ ਮਹੀਨੇ ਚੱਲਣ ਵਾਲਾ ਕੰਮ ਹੈ ਔਰ ਇਸ ਦੀ ਅੱਗੇ ਤੇ ਅੱਗੇ ਡਿਮਾਂਡ ਵੱਧਦੀ ਹੀ ਰਹਿੰਦੀ ਹੈ। ਇਹ ਚਾਹੇ ਸਾਡੇ ਦਾਦੇ ਨਾਨਿਆਂ ਦੇ ਟਾਈਮ ਤੋਂ ਚੱਲਿਆ ਆ ਰਿਹਾ ਹੈ, ਦਾਦੀਆਂ ਨਾਨੀਆਂ ਦੇ ਟਾਈਮ ਤੋਂ ਚੱਲਿਆ ਆ ਰਿਹਾ ਹੈ ਜੀ, ਤੇ ਅੱਜ ਤੱਕ ਵੀ ਇਸ ਕੰਮ ਦੀ ਨਾ ਡਿਮਾਂਡ ਖਤਮ ਨਹੀਂ ਹੋਈ। ਤਾਂ ਹਾਂਜੀ, ਸ਼ਾਇਦ ਕਈਆਂ ਨੂੰ ਸਮਝ ਆ ਗਿਆ ਹੋਵੇਗਾ ਕਿ ਮੈਂ ਕਿਹੜੇ ਗੱਲ ਕਿਹੜੇ ਕੰਮ ਦੀ ਗੱਲ ਕਰ ਰਹੀ ਹਾਂ ਜੀ। ਤਾਂ ਜੀ ਮੈਂ ਗੱਲ ਕਰਾਂਗੀ ਜੀ ਸਿਲਾਈ ਦੇ ਕੰਮ ਦੀ। ਅਗਰ ਤੁਸੀਂ ਦੋ ਤਿੰਨ ਮਹੀਨੇ ਮੰਨ ਲਓ ਤੁਹਾਨੂੰ ਬਿਲਕੁਲ ਵੀ ਸਿਲਾਈ ਨਹੀਂ ਆਉਂਦੀ ਹੈ, ਤੁਹਾਨੂੰ ਲੱਗਦਾ ਹੈ ਕਿ ਹਾਏ ਕਿੰਨਾ ਔਖਾ ਕੰਮ ਹੈ ਔਰ ਅਸੀਂ ਇੰਨੇ ਕੱਪੜੇ ਲੈ ਕੇ ਮਤਲਬ ਇੰਨੇ ਦਾ ਸਾਡਾ ਸੂਟ ਨਹੀਂ ਹੁੰਦਾ ਜਿੰਨੀ ਅਸੀਂ ਉਸਦੀ ਸਿਲਾਈ ਦਿੰਦੇ ਹਾਂ, ਤਾਂ ਹਨਾ ਜੀ, ਅਗਰ ਤੁਹਾਨੂੰ ਲੱਗਦਾ ਕਿ ਮੈਂ ਨਹੀਂ ਕਰ ਸਕਦੀ, ਤਾਂ ਤੁਸੀਂ ਬੇਸ਼ੱਕ ਤੇ ਪਹਿਲਾਂ ਦੋ ਤਿੰਨ ਮਹੀਨੇ ਕਿਤੇ ਸਿੱਖ ਲਓ, ਤੇ ਜਦੋਂ ਤੁਸੀਂ ਸਿੱਖ ਲਓਗੇ ਨਾ ਕੰਮ, ਤਾਂ ਤੁਸੀਂ ਆਪਣੇ ਘਰ ਤੋਂ ਹੀ ਇਹ ਵਾਲਾ ਕੰਮ ਸਟਾਰਟ ਕਰ ਸਕਦੇ ਹੋ। ਤਾਂ ਫਿਰ ਉਹ ਹੁੰਦਾ ਕਿ ਪਹਿਲਾਂ ਤੁਸੀਂ ਮਤਲਬ ਜਦੋਂ ਸੂਟਾਂ ਦੀ ਸਿਲਾਈ ਲਓਗੇ ਤਾਂ ਤੁਸੀਂ ਮਾਰਕੀਟ ਨਾਲੋਂ ਘੱਟ ਰੇਟ ਰੱਖ ਲਓ। ਮੰਨ ਲਓ ਸਿੰਪਲ ਸੂਟ ਦੀ ਸਿਲਾਈ ਤਿੰਨ ਸੌ ਰੁਪਇਆ ਹੈ ਸਾਡੇ ਇੱਥੇ ਲੁਧਿਆਣੇ ਦਾ, ਮੈਂ ਤੁਹਾਨੂੰ ਗਲੀਆਂ ਦਾ ਰੇਟ ਦੱਸ ਰਹੀ ਹਾਂ ਜੀ। ਇੱਥੇ ਸਾਡੀ ਸਿੰਪਲ ਸੂਟ ਦੀ ਸਿਲਾਈ ਤਿੰਨ ਸੌ ਰੁਪਇਆ ਹੈ, ਸਿਰਫ ਸਿੰਪਲ ਦੀ, ਕੁਝ ਨਹੀਂ ਉਸਨੂੰ ਕਰਨਾ, ਕੋਈ ਲੈਸ ਨਹੀਂ ਲਗਾਣੀ, ਕੋਈ ਡਿਜ਼ਾਈਨ ਨਹੀਂ ਬਣਾਉਣਾ। ਤੇ ਅਗਰ ਅਸੀਂ ਏਦਾਂ ਮਤਲਬ ਕੋਈ ਹੋਰ ਲਾਈਨਿੰਗ ਵਾਲਾ ਅਸੀਂ ਲਵਾਉਂਦੇ ਆ ਤਾਂ ਉਸਦੀ ਸਿਲਾਈ ਮਤਲਬ ਅੱਠ ਸੌ ਰੁਪਇਆ ਹੈ ਪੂਰੇ ਫੁੱਲ ਲਾਈਨਿੰਗ ਵਾਲੇ ਸੂਟ ਦੀ। ਤਾਂ ਜਿਹੜੇ ਗਲੀਆਂ ਵਾਲੇ ਜਿਵੇਂ ਟੇਲਰ ਹੁੰਦੇ ਤਾਂ ਉਹਨਾਂ ਦਾ ਘੱਟ ਹੁੰਦਾ, ਉਹਨਾਂ ਦਾ ਵੀ ਪੰਜ ਸੌ ਰੁਪਇਆ ਤਾਂ ਹੁੰਦਾ ਹੀ ਹੁੰਦਾ ਹੈ ਸਿਲਾਈ। ਔਰ ਅਗਰ ਤੁਸੀਂ ਕੋਈ ਪੈਂਟ ਪਲਾਜ਼ੋ, ਗਰਾਰਾ, ਸ਼ਰਾਰਾ, ਲਹਿੰਗਾ, ਲਾਂਚਾ ਕੁਝ ਵੀ ਕਰਵਾਉਂਦੇ ਹੋ ਤਾਂ ਉਸ ਸਾਰਿਆਂ ਦਾ ਮਤਲਬ ਅਲੱਗ-ਅਲੱਗ ਰੇਟ ਹੈ। ਤਾਂ ਦੋਸਤੋ ਕੰਮ ਬਹੁਤ ਵਧੀਆ ਹੈ, ਤੁਸੀਂ ਘਰ ਵਿੱਚ ਵੀ ਰਹਿ ਸਕਦੇ ਹੋ ਔਰ ਫਿਰ ਮਤਲਬ ਤੁਹਾਨੂੰ ਬਾਹਰ ਜਾਣ ਦੀ ਵੀ ਲੋੜ ਨਹੀਂ ਹੈ, ਤੁਸੀਂ ਆਪਣਾ ਘਰ ਦਾ ਕੰਮ ਵੀ ਕਰ ਸਕਦੇ ਹੋ। ਤੇ ਇਸ ਤਰ੍ਹਾਂ ਕਰਕੇ ਥੋੜਾ ਥੋੜਾ ਮਤਲਬ ਕਰਕੇ ਤੁਸੀਂ ਬਹੁਤ ਹੱਦ ਤੱਕ ਕਾਫੀ ਮਤਲਬ ਪੈਸੇ ਕਮਾ ਸਕਦੇ ਹੋ। ਹੁਣ ਦੇਖੋ ਜੀ, ਮੈਂ ਵੀ ਤਾਂ ਸਟਾਰਟ ਕਰ ਹੀ ਰਹੀ ਹਾਂ, ਮਤਲਬ ਮੈਂ ਸਿੱਖ ਰਹੀ ਹਾਂ। ਚਲੋ ਮੈਂ ਤਾਂ ਚਲੋ ਬਾਹਰ ਨਹੀਂ ਸੀਣੇ, ਮਤਲਬ ਆਪਣੇ ਜੋਗੀ ਹੋ ਜਾਵਾਂ, ਬੱਚਿਆਂ ਦੇ ਸਿਲਾ ਲਾ, ਕਿਉਂਕਿ ਮੇਰਾ YouTube ਦਾ ਕੰਮ ਵੀ ਹੈ ਤੇ ਮੈਨੂੰ ਵੀਡੀਓ ਐਡੀਟਿੰਗ ਵੀ ਕਰਨੀ ਪੈਂਦੀ ਹੈ, ਮੈਨੂੰ ਬਾਹਰ ਵੀ ਜਾਣਾ ਪੈਂਦਾ ਹੈ। ਇਸ ਕਰਕੇ ਫਿਰ ਮੇਰਾ ਫਿਰ ਨਹੀਂ ਮਤਲਬ ਹੋ ਸਕਦਾ ਕਿ ਮੈਂ ਲੋਕਾਂ ਦੇ ਏਦਾਂ ਸਿਲਾਈ ਕਰਾਂ, ਬਟ ਮੈਂ ਆਪਣੇ ਜੋਗੀ ਹੋ ਜਾਵਾਂ ਇਹੀ ਬਹੁਤ ਹੈ, ਕਿਉਂਕਿ ਬੱਚਿਆਂ ਦੇ ਕੱਪੜੇ ਵੀ ਸਿਉਣੇ ਅਸੀਂ ਬਾਹਰ ਸਿਲਾਉਂਦੇ ਆ, ਬੜਾ ਦੁਖਦਾ ਹੈ ਸਾਨੂੰ ਜਦੋਂ ਅਸੀਂ ਜ਼ਿਆਦਾ ਸਿਲਾਈਆਂ ਦਿੰਦੇ ਆ। ਬਸ ਮੈਂ ਹਜੇ ਥੋੜੇ ਜਿਹੇ ਦਿਨ ਹੀ ਹੋਏ ਮੈਨੂੰ ਜਾਂਦੀ ਨੂੰ, ਮੈਂ ਜਸਟ ਮਹੀਨਾ ਕੁ ਹੀ ਲਗਾਉਣਾ, ਹਜੇ ਮੈਨੂੰ ਜਸਟ ਪੰਦਰਾਂ ਕੁ ਦਿਨ ਹੋਏ ਜਾਂਦੀ ਨੂੰ, ਔਰ ਮੈਂ ਤੁਹਾਨੂੰ ਦੱਸਦੀ ਹਾਂ ਮੈਂ ਕੀ ਸਿੱਖਿਆ ਅੱਜ ਮੈਂ ਬਣਾਇਆ ਸੀਗਾ, ਤਾਂ ਹੁਣੇ ਮੇਰੇ ਨਾਲ ਤੁਸੀਂ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ। ਤਾਂ ਚਲੋ ਜੀ ਦੇਖਦੇ ਹਾਂ। ਤਾਂ ਆਹ ਦੇਖੋ ਜੀ, ਇਹ ਨਾ ਮੇਰੀ ਬੇਟੀ ਦਾ ਸੂਟ ਹੈ, ਸੂਟ ਸਿਰਫ ਔਰ ਸਿਰਫ ਤਿੰਨ ਸੌ ਰੁਪਏ ਦਾ ਏ। ਤਾਂ ਦੇਖੋ ਏਦਾਂ ਮੈਂ ਨਾ ਇਹਦਾ ਏਦਾਂ ਲਹਿੰਗਾ ਬਣਾਤਾ ਆਹ ਵਾਲਾ, ਮੈਂ ਤੁਹਾਨੂੰ ਸੂਟ ਦਾ ਰੇਟ ਵੀ ਦੱਸਤਾ। ਆਹ ਦੇਖੋ ਨੀਚੇ ਮੈਂ ਇਸ ਤਰ੍ਹਾਂ ਲੈਸ ਵਗੈਰਾ ਲਗਾਤੀ ਥੱਲੇ ਘੱਗਰੇ ਨੂੰ, ਤੇ ਇਸ ਦੀ ਏਦਾਂ ਇਸ ਨੂੰ ਡਬਲ ਲਾਈਨਿੰਗ, ਮਤਲਬ ਪੂਰੇ ਲਹਿੰਗੇ ਨੂੰ ਲਾਈਨਿੰਗ ਲਗਾਈ ਹੈ ਨੀਚੇ, ਇਸ ਨਾਲ ਕਾਫੀ ਹੈਵੀ ਬਣ ਗਿਆ ਇਹ। ਇਸ ਤਰ੍ਹਾਂ ਦੇਖੋ ਪੂਰਾ ਇਸਦਾ ਲਹਿੰਗਾ ਹੈ, ਤੁਹਾਨੂੰ ਦਿਖ ਰਿਹਾ ਹੋਵੇਗਾ ਬਲੈਕ ਕਲਰ ਦਾ ਹੈ। ਤਾਂ ਆਹ ਦੇਖੋ ਆਹ ਹੈ ਜੀ ਇਸ ਦਾ ਇਸ ਤਰ੍ਹਾਂ ਕਮੀਜ਼ ਪੂਰਾ, ਮਤਲਬ ਇਸ ਨੂੰ ਵੀ ਲਾਈਨਿੰਗ ਲਗਾਈ ਹੈ ਮੈਂ, ਆਹ ਦੇਖੋ ਇਸ ਤਰ੍ਹਾਂ ਪੂਰੇ ਨੂੰ ਲਾਈਨਿੰਗ ਲਗਾਈ। ਮਤਲਬ ਕਹਿਣ ਤੋਂ ਭਾਵ ਕਿ ਥੋੜਾ ਟਾਈਮ ਲਗਾ ਕੇ ਅਗਰ ਤੁਹਾਨੂੰ ਬਿਲਕੁਲ ਵੀ ਨਹੀਂ ਆਉਂਦਾ ਹੈ ਤਾਂ ਤੁਸੀਂ ਆਪਣੇ ਜੋਗੇ ਵੀ ਹੋ ਸਕਦੇ ਹੋ। ਜਿਹੜੇ ਤੁਹਾਡੇ ਸੂਟ ਬਾਹਰੋਂ ਸਿਲ ਕੇ ਆਉਂਦੇ ਨੇ, ਅਸੀਂ ਬਾਹਰ ਸਿਲਾਉਂਦੇ ਆ, ਤਾਂ ਉਹਨਾਂ ਦੀ ਸਿਲਾਈ ਤਾਂ ਬਚਦੀ ਹੀ ਬਚਦੀ ਹੈ। ਇਹ ਲਹਿੰਗਾ ਔਰ ਕਮੀਜ਼ ਦੀ ਸਿਲਾਈ ਇਹ ਵਾਲੀ ਇੱਥੇ ਮੈਨੂੰ ਜੀ ਪੂਰੀ ਸੱਤ ਤੋਂ ਅੱਠ ਸੌ ਰੁਪਇਆ ਪੈਣੀ ਸੀ ਅਗਰ ਮੈਂ ਬਾਹਰੋਂ ਸਿਲਵਾਉਂਦੀ। ਤੇ ਹੁਣ ਅੱਗੇ ਵਿਆਹ ਵੀ ਆ ਰਹੇ ਨੇ, ਤਾਂ ਫਿਰ ਨਾਲੇ ਮੈਂ ਵੀ ਸਿੱਖ ਲਿਆ ਤੇ ਅੱਧਾ ਆਪਣੇ ਬੱਚਿਆਂ ਦਾ ਵੀ, ਮਤਲਬ ਆਪਣਾ ਖਰਚਾ ਤਾਂ ਮਤਲਬ ਮੈਂ ਕੱਢ ਹੀ ਸਕਦੀ ਹਾਂ ਇਸ ਤਰ੍ਹਾਂ, ਹਨਾ। ਤਾਂ ਕਹਿਣ ਤੋਂ ਭਾਵ ਕਿ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ, ਬਸ ਤੁਹਾਡੇ ਮਨ 'ਚ ਹੋਣਾ ਚਾਹੀਦਾ ਕਿ ਹਾਂਜੀ ਮੈਂ ਸਿੱਖਣਾ ਹੈ। ਲੋਕਾਂ ਦੇ ਨਹੀਂ, ਐਟਲੀਸਟ ਆਪਣੇ ਤਾਂ ਸੀਓ ਤੁਸੀਂ ਕੱਪੜੇ, ਹਨਾ, ਆਪਣੇ ਕੱਪੜੇ ਸੀਣ 'ਚ ਕਾਹਦੀ ਸ਼ਰਮ। ਤਾਂ ਜੀ ਦੋਸਤੋ ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੇ ਪਲੀਜ਼ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਤੇ ਤੁਹਾਡਾ ਕੋਈ ਵੀ ਸਵਾਲ ਹੈ ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛੋ। ਔਰ ਹਾਂ, ਜਿਹੜੇ ਮੈਂ ਸੂਟ ਮਤਲਬ ਹੁਣ ਅਸੀਂ ਏਦਾਂ ਸੂਟਾਂ ਦੀ ਵੀਡੀਓ ਵੀ ਬਣਾਵਾਂਗੇ, ਜਿੱਦਾਂ ਮੰਨ ਲਓ ਕੋਈ ਪੈਂਟ ਪਲਾਜ਼ੋ ਸੀਤਾ ਮੈਂ, ਉਹਦੀ ਵੀ ਮੈਂ ਤੁਹਾਨੂੰ ਦਿਖਾਵਾਂਗੀ, ਨੈਕਸਟ ਅਗਲੀ ਵੀਡੀਓ ਵਿੱਚ ਦਿਖਾਵਾਂਗੀ ਕਿ ਅਸੀਂ ਮਤਲਬ ਲੈਸ ਲਗਾ ਕੇ ਕਿਸ ਤਰ੍ਹਾਂ ਸਿੰਪਲ ਸੂਟ ਨੂੰ ਵਧੀਆ ਲੁੱਕ ਦੇ ਸਕਦੇ ਆ। ਮਤਲਬ ਮੈਂ ਆਪਣੇ ਕਾਫੀ ਤਿੰਨ ਚਾਰ ਸੂਟ ਸੀਤੇ ਨੇ ਤੇ ਲੈਸਾਂ ਵੀ ਲਗਾਈਆਂ ਨੇ ਉਹਨਾਂ ਨੂੰ, ਤੇ ਤੁਹਾਨੂੰ ਦੱਸਾਂਗੀ ਹੁਣ, ਕਿਉਂਕਿ ਅੱਗੇ ਮੈਨੂੰ ਤਾਂ ਵਿਆਹ ਵੀ ਆ ਰਹੇ ਨੇ ਕਾਫੀ ਖਾਸ, ਤੇ ਉਹਦੇ ਵਿੱਚ ਹੁੰਦਾ ਨਾ ਕਿ ਚਲੋ ਕੱਪੜੇ ਬਾਹਰੋਂ ਇੰਨੀ ਸਿਲਾਈ ਮਤਲਬ ਅਸੀਂ ਦੇਣੀ ਪੈਂਦੀ, ਬਟ ਚਲੋ ਸ਼ੁਕਰ ਹੈ ਮੇਰੀ ਸਿਲਾਈ ਤਾਂ ਬਚੇਗੀ, ਮੈਂ ਆਪਣੇ ਤਾਂ ਸੀ ਸਕਦੀ ਹਾਂ। ਤਾਂ ਇਸ ਤਰ੍ਹਾਂ ਹੀ ਤੁਸੀਂ ਵੀ ਇਹ ਵਾਲਾ ਕੰਮ ਸ਼ੁਰੂ ਕਰ ਸਕਦੇ ਹੋ, ਮਤਲਬ ਚਲੋ ਲੋਕਾਂ ਦੇ ਤਾਂ ਤੁਸੀਂ ਸਿਲ ਕੇ ਥੋੜਾ ਜਿਹਾ ਆਪਣਾ ਸਿਲਾਈ ਦਾ ਉਹ ਮਤਲਬ ਕੰਮ ਸਿੱਖ ਕੇ ਤੁਸੀਂ ਇਹ ਸਟਾਰਟ ਕਰ ਸਕਦੇ ਹੋ। ਤਾਂ ਚਲੋ ਜੀ ਹੁਣ ਅਸੀਂ ਤੁਹਾਨੂੰ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ Sat shri akaal ji.